ਹੈਲੋ ਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਦਿਖਾਉਂਦੇ ਆ ਸਾਡੇ ਪਿੰਡ ਦਾ ਮੇਲਾ ਤੇ ਆਹ ਭੈਣਾਂ ਮੇਰੀਆਂ ਫਰੈਂਡਾਂ, ਇਹਨਾਂ ਨੇ ਖਰੀਦੀਆਂ ਸ਼ਾਂਪਾਂ, ਪਿਛਲੀ ਨੇ ਗਜਰਾ ਤੇ ਮੇਲੇ ਦੀ ਸ਼ੁਰੂਆਤ ਕੀਤੀ ਤੇ ਆਪਾਂ ਵੀ ਹੁਣ ਮੇਲੇ ਦੀ ਸ਼ੁਰੂਆਤ ਕਰ ਕਰਦੇ ਹਾਂ, ਦੇਖਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਮੇਲਾ। ਤੇ ਆਪਾਂ ਪਹਿਲਾਂ ਦੇਖੀਆਂ ਰਿੰਗਾਂ ਤੇ ਆਪਣੇ ਰਿੰਗ ਪਾ ਕੇ ਦੇਖ।
ਅਸੀਂ ਸ਼ੁਰੂਆਤ ਕੀਤੀ ਰਿੰਗਾਂ ਤੋਂ। ਅਸੀਂ ਰਿੰਗਾਂ ਪਾ ਪਾ ਦੇਖਦੇ ਸੀ, ਪਰ ਸਾਡੇ ਕੋਈ ਮੇਚ ਨਹੀਂ ਆਈ। ਕਿਸੇ ਦੀ ਚੀਜ਼ੀ 'ਚ ਆਉਂਦੀ ਸੀ, ਕਿਸੇ ਦੀ ਕੁਛ, ਅਤੇ ਮੇਰੇ ਤਾਂ ਵੈਸੇ ਨਹੀਂ ਆਈ, ਮੇਰੇ ਹੱਥ ਮੋਟੇ ਆ। ਅਤੇ ਫਿਰ ਦੇਖੀਆਂ ਕਛੂਏ ਵਾਲੀਆਂ ਸ਼ਾ ਸ਼ਾਂਪਾਂ। ਇਹ ਦੱਸੋ ਤੁਹਾਡੇ ਕੋਲ ਕਿਹਦੇ ਕਿਹਦੇ ਕੋਲ ਕਛੂਏ ਵਾਲੀਆਂ ਹੈਗੀਆਂ? ਇਹ ਵੀ ਨਹੀਂ ਆਈ। ਇਹ ਮੈਨੂੰ ਵਧੀਆ ਲੱਗੀ, ਪਰ ਮੇਰੇ ਨਾਪ ਨਹੀਂ ਆਈ। ਚੀਚੀ 'ਚ ਮੇਰੇ ਵੈਸੇ ਡਿੱਗ ਪੈਂਦੀ ਆ। ਅਤੇ ਇੱਥੇ ਸੌ ਸੌ ਦੇ ਟਰੈਕਟਰ ਲੱਗੇ ਹੋਏ ਸੀ।
ਇੱਥੇ ਅੱਗੇ ਜਾ ਕੇ ਆਹ ਪ੍ਰੀਤ ਨੇ ਕੀਤੀ ਸ਼ੁਰੂਆਤ। ਪ੍ਰੀਤ ਨੇ ਹੈਨਾ ਬੈਨਾ ਲਈ ਕਲਿੱਪ ਲਏ ਤੇ ਇਹਨੇ ਆਪਦਾ ਪੰਜ ਸੌ ਤੁੜਵਾਉਣ ਦੀ ਕੋਸ਼ਿਸ਼ ਕੀਤੀ, ਪਰ ਟੁੱਟਿਆ ਨਹੀਂ।
ਫਿਰ ਜੀ ਗਏ ਅਸੀਂ ਅੱਗੇ। ਅੱਗੇ ਸੀਗਾ ਕੱਚ ਦਾ ਸਮਾਨ, ਪਲਾਸਟਿਕ ਦਾ ਸਮਾਨ, ਅਤੇ ਪ੍ਰੀਤ ਦਾ ਪੰਜ ਸੌ ਨਹੀਂ ਟੁੱਟਿਆ ਕਿਉਂਕਿ ਇਹਨੇ ਸਮਾਨ ਥੋੜ੍ਹਾ ਲਿਆ। ਅਤੇ ਫਿਰ ਮੈਨੂੰ ਮੈਂ ਆਪਣੇ ਕੋਲੋਂ ਪੈਸੇ ਦੇ ਕੇ ਇਹਦੀ ਸ਼ੁਰੂਆਤ ਸ਼ੁਰੂ ਕੀਤੀ ਆ। ਕੱਚ ਦੇ ਸਮਾਨ ਬਹੁਤ ਸੋਹਣਾ ਪਿਆ ਸੀਗਾ, ਡੈਕੋਰੇਸ਼ਨ ਵਾਲਾ ਵੀ ਸੀ ਅਤੇ ਵਾਹਵਾ ਸਮਾਨ ਸੀਗਾ। ਅਤੇ ਅੱਗੇ ਜਾ ਕੇ ਸਾਨੂੰ ਆਇਆ ਰੀਲਾਂ ਵਾਲਾ ਡੱਬਾ, ਬਹੁਤ ਪਸੰਦ ਆਇਆ। ਇਹ ਸੌ ਰੁਪਈਏ ਦਾ ਸੀਗਾ ਰੀਲਾਂ ਵਾਲਾ ਡੱਬਾ। ਨੀਚੇ ਰੀਲਾਂ ਪੈਂਦੀਆਂ ਸੀ, ਉੱਪਰ ਫਿਰਕੀਆਂ, ਚੌਕ ਵਗੈਰਾ, ਰੀਲਾਂ, ਸੂਈਆਂ ਸਾਈਆਂ, ਨਿੱਕਾ ਮੋਟਾ ਸਮਾਨ ਰੱਖਣ ਲਈ ਉੱਪਰ ਅਲੱਗ ਬਣਿਆ ਹੋਇਆ ਸੀਗਾ। ਅਤੇ ਇਹ ਸੀਗਾ ਸੌ ਰੁਪਏ ਦਾ। ਇਹ ਸਾਨੂੰ ਮੈਨੂੰ ਬਹੁਤ ਪਸੰਦ ਆਇਆ। ਅਤੇ ਅੱਗੇ ਫਿਰ ਅਸੀਂ ਹੋਰ ਸਮਾਨ ਲਿਆ ਅਤੇ ਨਾਲ ਦੀਆਂ ਫਰੈਂਡਾਂ ਨੇ ਵੀ ਲਈ ਗਏ ਸਮਾਨ, ਇਹ ਵੀ ਲੈ ਗਏ। ਫਿਰ ਅਗਾਂਹ ਚੱਪਲਾਂ ਲਈਆਂ ਸੀ, ਚੱਪਲਾਂ ਦੇਖੀਆਂ ਅਤੇ ਚੱਪਲਾਂ ਸੀਗੀਆਂ ਬਹੁਤ ਸੋਹਣੀਆਂ ਅਤੇ ਚੱਪਲਾਂ ਦੀ ਹੈ ਵੀ ਕੁਆਲਿਟੀ ਵੀ ਵਧੀਆ ਸੀਗੀਆਂ ਅਤੇ ਪਰ ਰੇਟ ਢਾਈ ਸੌ ਰੁਪਈਆ ਸੀ ਚੱਪਲ ਦਾ। ਅਤੇ ਚੱਪਲ ਮੈਂ ਪਹਿਲਾਂ ਪਾ ਕੇ ਦੇਖੀ, ਮੇਰੇ ਮਤਲਬ ਛੇ ਨੰਬਰ ਆਇਆ ਨਹੀਂ ਗਾ। ਅਤੇ ਆਹ ਹੀਲ ਵਾਲੀ ਵੀ ਬਹੁਤ ਵਧੀਆ ਸੀਗੀ ਅਤੇ ਹੀਲ ਵਾਲੀ ਆਹ ਵਾਲੀ ਛੇ ਨੰਬਰ ਇਹ ਪਾ ਕੇ ਦੇਖਦੀ ਸੀ, ਇਹ ਮੇਰੇ ਆਇਆ ਨਹੀਂ ਗਾ ਨੰਬਰ। ਅਤੇ ਚੱਪਲ ਬਹੁਤ ਸੋਫਟ ਸੋਫਟ ਸੀਗੀ। ਅਤੇ ਆਹ ਹੀਲ ਵਾਲੀਆਂ ਮੇਰੀ ਫਰੈਂਡ ਨੇ ਦੇਖੀ ਸੀ, ਪਰ ਉਹ ਕਹਿੰਦੀ ਮੈਂ ਹੀਲ ਪਾਉਂਦੀ ਨਹੀਂ, ਅਤੇ ਉਹਨੇ ਵੀ ਛੱਡਤੀਆਂ। ਅਤੇ ਫਿਰ ਮੈਨੂੰ ਥੋੜ੍ਹਾ ਜਿਹਾ ਰੇਟ ਵੀ ਜ਼ਿਆਦਾ ਲੱਗਿਆ। ਆਹ ਵੀ ਚੱਪਲ ਬਹੁਤ ਸੋਹਣੀ ਲੱਗਦੀ ਸੀ ਪਾਈ ਹੋਈ। ਅਤੇ ਫਿਰ ਮੈਂ ਘਰ ਜਾ ਕੇ ਬਹੁਤ ਪਛਤਾਈ ਵੀ ਮੈਂ ਚੱਪਲ ਲੈ ਲੈਣੀ ਸੀ, ਛੱਡ ਕੇ ਕਾਹਤੇ ਆਈ। ਪਰ ਕੋਈ ਨਾ, ਮੇਲੇ ਅੱਗੇ ਹੋਰ ਵੀ ਬਹੁਤ ਆਉਣੇ ਆ, ਕੀ ਪਤਾ ਉਹ ਮੇਲਿਆਂ 'ਤੇ ਮਿਲ ਜਾਣ।
ਅਤੇ ਪਰ ਇਹ ਮੈਂ ਦੁਬਾਰਾ ਫੇਰ ਭਾਈ ਨੇ ਮਸਾਂ ਲੱਭੀ ਲੱਭੀ, ਸੱਤ ਨੰਬਰ ਲੱਭ ਗਿਆ ਸੀਗਾ। ਆਹ ਦੇਖੋ, ਮੈਂ ਪਾ ਕੇ ਦੇਖਿਆ, ਬਹੁਤ ਸੋਹਣਾ ਮੇਰੇ ਐਨ ਪੂਰਾ ਫਿੱਟ ਫਿੱਟ ਆ ਗਿਆ ਸੀ। ਪਰ ਰੇਟ ਮੈਂ ਉਹਨੂੰ ਕਹਿੰਦੀ ਸੀ ਦੋ ਸੌ ਲਾ ਲਾ, ਨਹੀਂ, ਉਹ ਕਹਿੰਦਾ ਢਾਈ ਸੌ ਹੀ ਲੱਗੂਗਾ। ਫਿਰ ਮੈਂ ਤਾਂ ਕਰਕੇ ਛੱਡ ਆਈ। ਅਤੇ ਪਰ ਕੋਈ ਨਾ, ਕਹਿੰਦੇ ਹੁਣ ਪਛਤਾਇਆ ਕੀ ਫਾਇਦਾ। ਅਤੇ ਫਿਰ ਅਸੀਂ ਅੱਗੇ ਗਏ, ਅੱਗੇ ਵੀ ਪਲਾਸਟਿਕ ਦਾ ਸਮਾਨ ਬਾਹਲਾ ਜ਼ਿਆਦਾ ਸੀਗਾ, ਪਲਾਸਟਿਕ ਪਲਾਸਟਿਕ ਦਾ ਸਮਾਨ ਸੀਗਾ ਇੱਕ ਥਾਵੇਂ। ਇੱਧਰ ਗਾਂਹ ਵੀ ਚੱਪਲਾਂ ਹੀ ਲੱਗੀਆਂ ਹੋਈਆਂ ਸੀਗਾ। ਅਤੇ ਮੇਲਾ ਸਾਡੇ ਪਿੰਡ ਦਾ ਬਹੁਤ ਵਧੀਆ ਵੀ, ਅਸੀਂ ਬਹੁਤ ਇੰਜੋਏ ਕੀਤਾ। ਇੱਥੋਂ ਪ੍ਰੀਤ ਨੇ ਤਿੰਨ ਚਾਰ ਸਮਾਨ ਲਏ ਛੋਟੇ ਛੋਟੇ ਅਤੇ ਤਾਂ ਉਹਦਾ ਪੰਜ ਸੌ ਰੁਪਈਆ ਟੁੱਟਿਆ। ਅਤੇ ਇੱਕ ਉਹਨੇ ਬੈਲਾ, ਮਤਲਬ ਬਾਹਲਾ ਤਾਂ ਬੈਲਾ ਹੈ ਨਾ ਲਈ, ਅਤੇ ਆਪਦੇ ਲਈ ਉਹਨੇ ਲਿਆ, ਖਾਣ ਪੀਣ ਦਾ ਉਹਨੂੰ ਬਾਹਲਾ ਸ਼ੌਂਕ ਆ। ਅਤੇ ਉਹਨੇ ਪਹਿਲਾਂ ਜੂਸ ਜਾਸ ਪੀਤਾ, ਫਿਰ ਅਗਾਂਹ ਹੋਰ ਗੋਲ ਗੱਪੇ ਵਗੈਰਾ ਖਾਧੇ। ਇੱਥੇ ਸਟੀਲ ਦੇ ਭਾਂਡੇ ਆ ਗਏ ਅਤੇ ਅਸੀਂ ਚਾਹ ਪਾਉਣੀ ਦੇਖਦੇ ਸੀ ਦੁੱਧ ਪਾਉਣ ਲਈ, ਵੱਡੀ ਪੁਣਨ ਲਈ, ਉਹ ਸਾਨੂੰ ਮਿਲੀ ਨਹੀਂ। ਅਤੇ ਵੀ ਇਹ ਸਾਡੇ ਪਿੰਡ ਨਾ ਦੋ ਦਿਨ ਬੁੜੀਆਂ ਲਈ ਹੁੰਦਾ ਮੇਲਾ ਵਾ, ਨਹੀਂ, ਇੱਕ ਦਿਨ ਬੁੜੀਆਂ ਲਈ ਹੁੰਦਾ, ਦੋ ਦਿਨ ਲਈ ਬੰਦਿਆਂ ਦਾ ਹੁੰਦਾ। ਪਰ ਅੱਜ ਦੇ ਮੇਲੇ ਦੇ ਵਿੱਚ ਵੀ ਬੰਦੇ ਮੁੰਡੇ ਬਹੁਤ ਜ਼ਿਆਦਾ ਫਿਰਦੇ ਸੀ, ਪਰ ਪੁਲਿਸ ਵੀ ਉੱਥੇ ਸੀਗੀ ਅਤੇ ਡੰਡੇ ਮਾਰ ਮਾਰ ਕੱਢਦੀ ਸੀ। ਫਿਰ ਫਿਰ ਬੇਇੱਜ਼ਤੀ ਵੀ ਫੁੱਲ ਹੀ ਹੁੰਦੀ ਸੀਗੀ ਬੰਦਿਆਂ ਦੀ, ਬੁੜੀਆਂ ਦੀ। ਬੁੜੀਆਂ ਤਾਂ ਬੁੜੀਆਂ ਦਾ ਮੇਲੇ ਦੇ ਵਿੱਚ ਕਹਿੰਦੇ ਬੰਦਿਆਂ ਦਾ ਕੀ ਕੰਮ ਇੱਥੇ। ਮਤਲਬ ਅੱਗੇ ਬਾਹਲੀ ਸਖਤਾਈ ਸੀ, ਅੱਗੇ ਜਮਾਂ ਬੁੜੀਆਂ, ਐਤਕੀ ਤਾਂ ਦੇ ਬੰਦੇ ਬਹੁਤ ਸੀਗੇ ਦੇਖਣ ਨੂੰ। ਫਿਰ ਅਸੀਂ ਗਾਂਹ ਚਲੇ ਗਏ ਝੂਲਿਆਂ ਵੱਲੀ। ਉੱਧਰ ਜਾਂਦੇ ਜਾਂਦੇ ਰਾਸਤੇ ਦੇ ਵਿੱਚ ਇੱਧਰ ਆਹ ਸਾਈਡ 'ਤੇ ਗੁਰਦੁਆਰਾ ਬਣਿਆ ਹੋਇਆ, ਗੁਰਦੁਆਰੇ ਇੱਧਰ ਵੀ ਦੁਕਾਨਾਂ ਬਹੁਤ ਲੱਗੀਆਂ ਸੀ। ਫਿਰ ਪ੍ਰੀਤ ਨੇ ਖਾਣਾ ਸੀ ਕੁਲਚਾ ਅਤੇ ਇਹ ਇੱਧਰ ਗੋਲ ਗੱਪਿਆਂ ਦੀ ਰੇਹੜੀ ਲੱਗੀ ਹੋਈ ਸੀਗੀ। ਅਤੇ ਮੈਨੂੰ ਕਹਿੰਦੀ ਸੀ ਕਿ ਤੂੰ ਗੋਲ ਗੱਪੇ ਖਾ ਲਾ ਜੇ ਖਾਣੇ। ਮੈਂ ਕਿਹਾ ਨਹੀਂ, ਮੈਂ ਨਹੀਂ ਖਾਣੇ, ਮੇਰੇ ਅੱਜ ਸੁਬਾਹ ਢੂਹੀ 'ਚ ਬਲ ਪੈ ਗਿਆ ਸੀ ਅਤੇ ਮੈਥੋਂ ਤੁਰਿਆ ਨਹੀਂ ਗਿਆ, ਪਰ ਮੈਂ ਮੇਲਾ ਨਹੀਂ ਛੱਡਿਆ। ਅਤੇ ਮੇਲਾ ਆਹ ਸਾਡੇ ਗਲੀ 'ਚ ਆਉਂਦਾ ਹੁੰਦਾ ਭਾਈ, ਇਹਦੀ ਸਫਾਈ ਬਹੁਤ ਆ ਕੁਲਚਿਆਂ ਦੀ, ਤਾਂ ਕਰਕੇ ਅਸੀਂ ਇਹ ਤੋਂ ਖਾਣ ਲੱਗ ਗਏ। ਇਹਨੇ ਨਾ ਅੱਜ ਸਿਰਾ ਹੀ ਕਰਤਾ, ਸਾਇਜ਼ ਬਹੁਤ ਛੋਟਾ ਸੀ। ਪ੍ਰੀਤ ਹੱਸਣ ਲੱਗ ਗਈ, ਕਹਿੰਦੀ ਵੀ ਤਾਂ ਛੋਟਾ ਰੱਖਿਆ ਵੀ ਸਾਰੀਆਂ ਚੀਜ਼ਾਂ ਖਾਧੀਆਂ ਜਾਣ ਮੇਲੇ ਤੋਂ। ਇੱਧਰ ਜਲੇਬੀਆਂ ਵਾਲਾ ਸੀਗਾ ਅਤੇ ਆਹ ਦੇਖੋ ਇੱਧਰ ਬੰਦੇ ਬੁੰਦੇ ਕਿੰਨੇ ਫਿਰਦੇ, ਪਰ ਪੁਲਿਸ ਡੰਡੇ ਲਈ ਫਿਰਦੀ ਸੀ ਅਤੇ ਪੈਂਦੀਆਂ ਸੀ ਬਹੁਤ ਜਦੋਂ ਫੜ ਲੈਂਦੇ ਸੀ। ਅਤੇ ਇੱਧਰ ਗਾਂਹ ਝੂਲੇ ਝਾਲੇ ਅਤੇ ਇੱਧਰ ਮੈਂ ਮੇਰੀ ਇੱਕ ਫਰੈਂਡ ਵੀ ਮਿਲੀ ਹੋਈ ਜੋ ਸਾਡੇ ਨਾਲ ਹੀ ਆਈ। ਇੱਧਰ ਜਵਾਕ ਇੰਜੋਏ ਕਰਦੇ ਆ ਫੁੱਲ, ਜੰਪਿੰਗ ਵਾਲਾ। ਅਤੇ ਬਈ ਤੁਸੀਂ ਦੱਸਿਓ ਵੀ ਤੁਹਾਨੂੰ ਸਾਡੇ ਪਿੰਡ ਦਾ ਮੇਲਾ ਕਿਵੇਂ ਲੱਗਿਆ। ਆਹ ਝੂਲੇ ਨੂੰ ਦੇਖ ਕੇ ਤਾਂ ਮੈਨੂੰ ਚੱਕਰ ਹੀ ਆਉਣ ਲੱਗ ਗਏ, ਪਤਾ ਨਹੀਂ ਕਿਵੇਂ ਝੂਟੇ ਲੈ ਲੈਂਦੇ ਆ।
ਮੈਂ ਤਾਂ ਪ੍ਰੀਤ ਨੂੰ ਵੀ ਕਿਹਾ ਸੀ, ਮੈਂ ਕਿਹਾ ਲੈ ਲਾ ਤੂੰ ਝੂਟੇ, ਕਹਿੰਦੀ ਨਹੀਂ, ਮੈਂ ਨਹੀਂ ਇਕੱਲੀ ਨੇ ਲੈਣੇ। ਅਤੇ ਬਈ ਮੈਂ ਕਿਹਾ ਵੀ ਮੈਂ ਤਾਂ ਨਹੀਂ ਲੈਣੇ। ਇਹ ਇੱਧਰ ਬੱਚਿਆਂ ਵਾਲੇ ਸੀ ਝੂਲੇ ਛੋਟੇ ਲੱਗੇ ਅਤੇ ਅਸੀਂ ਫੁੱਲ ਇੰਜੋਏ ਕੀਤਾ ਅਤੇ ਇੱਧਰ ਛੋਟਾ ਝੂਲਾ ਲੱਗਿਆ ਹੋਇਆ ਸੀ। ਤਾਂ ਤੁਸੀਂ ਦੱਸਿਓ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ। ਅਤੇ ਫਿਰ ਗਾਂਹ ਪ੍ਰੀਤ ਨੇ ਮੇਰੇ ਲਈ ਇੱਕ ਹੋਰ ਸਰਪ੍ਰਾਈਜ਼ ਲਿਆ ਸੀ, ਛੋਟੇ ਜਿਹੇ ਕਾਂਟੇ ਲਏ ਸੀ, ਮੈਂ ਤੁਹਾਨੂੰ ਦਿਖਾਉਂਗੀ, ਬਹੁਤ ਸੋਹਣੇ ਸੀਗੇ। ਅਤੇ ਇੱਧਰੋਂ ਅਸੀਂ ਪਸ਼ੂਆਂ ਲਈ ਸਾਡਾ ਬੁਰਸ਼ ਹੈ ਨਹੀਂ ਸੀ, ਅਸੀਂ ਉਹ ਲਿਆ। ਅਤੇ ਇੱਧਰ ਮੈਡਮਾਂ ਬੈਠੀਆਂ ਸੀਗੀਆਂ, ਸਾਰਿਆਂ ਦੀ ਵੇਟ ਕਰਦੇ ਸੀ ਅਸੀਂ ਗੁਰਦੁਆਰੇ ਮੂਹਰੇ ਵੀ ਇਕੱਠੇ ਹੀ ਚੱਲਾਂਗੇ। ਅਤੇ ਮੇਰੇ ਤੋਂ ਤਾਂ ਵੈਸੇ ਹੀ ਨਹੀਂ ਸੀ ਤੁਰਿਆ ਜਾਂਦਾ। ਫਿਰ ਮੈਂ ਜਾਂਦੀ ਹੋਈ ਨੇ ਦਵਾਈ ਲੈ ਕੇ ਅਤੇ ਫਿਰ ਗਈ। ਆਹ ਸੀ ਪ੍ਰੀਤ ਨੇ ਮੇਰੇ ਲਈ ਕਾਂਟੇ ਲਏ ਜਿਹੜੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ। ਆਹ ਨਿੱਕਾ ਜਿਹਾ ਕਲੱਚਰ ਅਤੇ ਆਹ ਮੈਂ ਤਿੰਨ ਸੌ ਦਾ ਸੂਟ ਲੈ ਕੇ ਆਈ ਸੀ ਆਪਦੇ ਲਈ ਕਾਟਨ ਦਾ ਘਰੇ ਪਾਉਣ ਨੂੰ। ਅਤੇ ਇਹ ਮੈਂ ਹੁਣ ਲੈਸਾਂ ਲੂਸਾਂ ਲਾ ਕੇ ਅਤੇ ਤੁਹਾਨੂੰ ਪ੍ਰੋਪਰ ਰੈਡੀ ਕਰਕੇ ਪਾ ਕੇ ਅਤੇ ਫੇਰ ਦਿਖਾਉਂਗੀ ਵੀ ਕਿਵੇਂ, ਦੱਸਿਓ ਤੁਹਾਨੂੰ ਕਿਵੇਂ ਲੱਗਿਆ ਮੇਰਾ ਸੂਟ ਘਰੇ ਪਾਉਣ ਵਾਲਾ ਕਾਟਨ ਦਾ। ਅਤੇ ਸਿਉਂ ਤਾਂ ਮੈਂ ਆਪੇ ਲੈਣਾ। ਅਤੇ ਆਹ ਮੇਰੀ ਧੀ ਵਾਲਾ ਗਿਫਟ ਮੈਨੂੰ ਬਾਹਲਾ ਵਧੀਆ ਲੱਗਿਆ। ਮੇਰੇ ਤੇ ਜਵਾਕ ਮੈਨੂੰ ਦਸ ਰੁਪਏ ਦੀ ਚੀਜ਼ ਲੈ ਦੇਣ, ਮੈਨੂੰ ਚਾਅ ਚੜ੍ਹ ਜਾਂਦਾ ਵੀ ਜਵਾਕ ਮੈਨੂੰ ਮੇਰੀ ਮਾਂ ਨੂੰ ਚੀਜ਼ ਲੈ ਕੇ ਦਿੰਦੇ ਆ। ਪਤਾ ਨਹੀਂ ਕਾਹਤੇ ਮੈਨੂੰ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਮੈਨੂੰ ਜਦੋਂ ਗਿਫਟ ਮਿਲਦਾ। ਅਤੇ ਇੱਕ ਮੈਡਮ ਨੇ ਹੋਰ ਲਿਆ ਇੱਥੇ ਫੁੱਲ ਫੁੱਲ ਜਿਹੇ ਵਾਲੇ ਆਹਾ, ਇਹ ਬੈਲਾ ਹੈਨਾ ਲਈ ਰਾਤ ਨੂੰ ਖੇਡਦੀ ਸੀਗੀ, ਬੁਲਬੁਲੇ ਜਿਹੇ ਬਣਾ ਬਣਾ ਉਹ ਭੱਜੀਆਂ ਫਿਰਦੀਆਂ ਸੀਗੀਆਂ। ਪਲੀਜ਼ ਤੁਸੀਂ ਸਾਨੂੰ ਦੱਸਿਓ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ। Thank you ਜੀ, ਮਿਲਦੇ ਹਾਂ ਅਗਲੇ ਬਲੌਗ 'ਚ। ਰੱਬ ਰਾਖਾ। Okay bye, thank you so much.